ਸਾਬਕਾ ਸੀਐਮ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਬੁੱਧਵਾਰ ਜਾਣੀ ਕਿ ਅੱਜ ਤਿੰਨ ਘੰਟੇ ਦੀ ਪੈਰੋਲ ਮਿਲੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਇਹ ਪੈਰੋਲ ਦਿੱਤੀ ਹੈ, ਕਿਉਂਕਿ ਉਹਨਾਂ ਦੇ ਵੱਡੇ ਭਰਾ ਭਾਈ ਕੁਲਵੰਤ ਸਿੰਘ ਦਾ ਭੋਗ ਹੈ, ਜਿਹੜਾ ਕਿ ਲੁਧਿਆਣਾ ਦੇ ਨਜ਼ਦੀਕ ਸਥਿਤ ਪਿੰਡ ਰਾਜੋਆਣਾ ਦੇ ਵਿੱਚ ਭੋਗ ਸਮਾਗਮ ਹੈ। ਅਜਿਹੇ ਦੇ ਵਿੱਚ ਉਹਨਾਂ ਨੂੰ ਪੈਰੋਲ ਮਿਲੀ ਹੈ, ਪਰ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸਿੱਖਾਂ ਲਈ ਵੱਖਰਾ ਕਾਨੂੰਨ ਕਿਉਂ ਹੈ? ਉਹਨਾਂ ਕਿਹਾ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਹੈ ਕਿ ਰਾਜੋਆਣਾ ਇਹ ਨਹੀਂ ਕਹਿ ਰਹੇ ਕਿ ਉਹਨਾਂ ਦੀ ਫਾਂਸੀ ਮੁਆਫ ਕਰ ਦਿੱਤੀ ਜਾਵੇ। ਉਹਨਾਂ ਕਿਹਾ ਹੈ ਕਿ ਉਹਨਾਂ ਸਾਫ਼ ਕਿਹਾ ਹੈ ਕਿ ਸਜ਼ਾ ਦੇਣੀ ਹੈ ਦੇ ਕੇ ਖਤਮ ਕੀਤੀ ਜਾਵੇ, ਭਾਵੇਂ ਉਹ ਫਾਂਸੀ ਦੀ ਹੋਵੇ ਜਾਂ ਫਿਰ ਕੁਝ ਹੋਰ ਹੋਵੇ। ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਚੰਡੀਗੜ੍ਹ ਮੁੱਦੇ ਤੇ ਵੀ ਆਪਣਾ ਬਿਆਨ ਦਿੱਤਾ।
ਇਨਸਾਫ ਲਈ ਉਡੀਕ ਕਰ।
ਦੇਖੋ, ਮੈਂ ਹੈਰਾਨ ਹਾਂ ਇਸ ਗੱਲੋਂ, ਭਾਈ ਬਲਵੰਤ ਸਿੰਘ ਰਾਜੋਆਣਾ ਕੀ ਕਹਿੰਦੇ ਨੇ? ਉਹ ਕਹਿੰਦੇ ਆ ਕਿ ਜਿਹੜੀ ਮੈਂ ਪਟੀਸ਼ਨ ਪਾਈ ਆ ਉਹਦੇ ਫੈਸਲਾ ਕਰ ਦਿਓ। ਉਹ ਇਹ ਤਾਂ ਕਹਿੰਦੇ ਨਹੀਂ ਕਿ ਮੈਨੂੰ ਛੱਡ ਦਿਓ, ਉਹ ਕਹਿੰਦੇ ਯਾਰ ਫਾਂਸੀ ਲਾ ਦਿਓ, ਮੁਕਾਓ ਗੱਲ, ਲਟਕਾਉਣੇ ਕਿਉਂ ਹੈ?
ਛੱਡ ਦਿਓ, ਮੁਕਾ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸ ਦੇਣਾ, ਮੈਨੂੰ ਇਸ ਗੱਲ ਕਹਿਣ 'ਚ ਝਿਜਕ ਨਹੀਂ, ਮੈਂ ਵਕੀਲ ਦੇ ਤੌਰ ਤੇ, ਕਿ ਜਦ ਪੰਜਾਬ ਤੇ ਸਿੱਖਾਂ ਦੀ ਗੱਲ ਆਈ ਹੈ, ਸਾਨੂੰ ਤਾਂ ਅਦਾਲਤਾਂ ਨੇ ਵੀ ਇਨਸਾਫ ਨਹੀਂ ਦਿੱਤਾ। ਜਿਹੜਾ ਓਪਨ ਕੋਰਟ ਵਿੱਚ ਓਪਨ ਕੋਰਟ ਵਿੱਚ ਸੁਪਰੀਮ ਕੋਰਟ ਨੇ ਆਪਣਾ ਆਰਡਰ ਪ੍ਰਨਾਉਂਸ ਕੀਤਾ, ਪ੍ਰੈਜ਼ੀਡੈਂਟ ਦੇ ਸੈਕਟਰੀ ਨੂੰ ਹਦਾਇਤ ਕੀਤੀ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਪਟੀਸ਼ਨ ਡਿਸਾਈਡ ਕੀਤੀ ਜਾਵੇ। ਦੁਪਹਿਰੇ ਬਾਅਦ ਉਹ ਸੋਲਿਸਿਟਰ ਜਨਰਲ ਦੀ ਨੂੰ ਸੁਣ ਕੇ ਉਹ ਆਰਡਰ ਤੇ ਸਟੇ ਕਰਦੇ ਨੇ। ਮੈਸੇਜ ਇਹ ਤੋਂ ਉੱਪਰ ਕੀ ਚਾਹੀਦਾ? ਇੱਕ ਵਾਲੀ ਇੱਕ ਬਹੁਤ ਇਦੋਂ ਉੱਪਰ ਗੱਲ ਕਹਿ ਨਹੀਂ ਜਾ ਸਕਦੀ ਕਿ ਸਿੱਖਾਂ ਲਈ ਕਾਨੂੰਨ ਵੀ ਵੱਖ ਆ ਬਈ। ਇਹ ਜਿੰਨਾ ਚਿਰ ਇਹ ਸੋਚ ਨਹੀਂ ਛੱਡਦੇ, ਮੈਂ ਇਹਨਾਂ ਨੂੰ ਭਰਾਵਾਂ ਨੂੰ ਕਹਿਣਾ ਹੁੰਦਾ ਕਿ ਇਹ ਅੱਜ ਇਹ ਧੁੱਖਦੀ ਹੈ, ਜ਼ਿਆਦੇ ਭਾਂਬੜ ਬਣ ਕੇ ਸਾਂਭੀ ਨਹੀਂ ਜਾਣੀ। ਕਿਰਪਾ ਕਰੋ, ਐਡਾ ਅਨਿਆਏ ਨਾ ਕਰੋ ਜਿਹੜਾ ਜਰਿਆ ਨਾ ਜਾਵੇ।